ਸਤਿ ਸ਼੍ਰੀ ਅਕਾਲ ਜੀ, ਮੈਂ Gabhru in UK ਹਾਜ਼ਰ ਹਾਂ ਤੁਹਾਡੇ ਲਈ ਇੱਕ ਬਿਲਕੁਲ ਨਵੀਂ ਵੀਡੀਓ ਦੇ ਨਾਲ। ਇਸ ਵੀਡੀਓ ਦੇ ਵਿੱਚ ਅਸੀਂ ਇੱਕ ਇੰਪੋਰਟੈਂਟ ਗੱਲ ਦੇ ਉੱਤੇ ਚਰਚਾ ਕਰਾਂਗੇ, ਇੱਕ ਖੁਸ਼ਖਬਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਅਸੀਂ ਆਪਣੀ ਟੀਮ ਵਾਸਤੇ ਹਾਇਰਿੰਗ ਕਰ ਰਹੇ ਹਾਂ। ਵਧੀਆ ਬੰਦੇ, ਲਾਈਕ ਮਾਈਂਡਡ, ਜੋ ਗਰੋ ਕਰਨਾ ਚਾਹੁੰਦੇ ਆ ਲਾਈਫ ਦੇ ਵਿੱਚ, ਉਹ ਬੰਦੇ ਲੱਭ ਰਹੇ ਹਾਂ ਜਿਨ੍ਹਾਂ ਨੂੰ ਅਸੀਂ ਪਰਸਨਲੀ ਟ੍ਰੇਨ ਕਰ ਸਕੀਏ ਲਾਈਫ ਦੇ ਵਿੱਚ, ਜੋ ਪ੍ਰੋਗਰੈਸ ਕਰਨਾ ਚਾਹੁੰਦੇ ਆ, professional ਨੇ ਬੰਦੇ, ਓਨੈਸਟ ਨੇ ਬੰਦੇ, ਡੈਡੀਕੇਟ ਹੋ ਕੇ ਕੰਮ ਕਰਨਾ ਚਾਹੁੰਦੇ ਆ, ਕੰਮ ਸਿੱਖਣਾ ਚਾਹੁੰਦੇ ਆ, ਕਿਸੇ ਆਰਗੇਨਾਈਜੇਸ਼ਨ 'ਚ ਕੰਮ ਕਿਵੇਂ ਕਰਨਾ ਉਹਨਾਂ ਨੂੰ ਪਤਾ ਹੈ, ਕਲਚਰਲ ਬੰਦੇ ਨੇ, ਪ੍ਰੋਪਰ ਆਪਣੇ ਆਪ ਨੂੰ ਰਿਪਰੈਜ਼ੈਂਟ ਕਰਨਾ ਆਉਂਦਾ। ਸੋ ਚੰਗੀ ਉੱਠਣੀ ਬਹਿਣੀ ਹੈ, ਚੰਗਾ ਮਾਹੌਲ ਹੈ, ਚੰਗਾ ਸਿੱਖਣਾ ਚਾਹੁੰਦੇ ਆ, ਸ਼ਿੱਦਤ ਹੈਗੀ ਆ, ਉਹੋ ਜਿਹੇ ਬੰਦੇ ਅਸੀਂ ਦੇਖ ਰਹੇ ਹਾਂ ਤਾਂ ਕਿ ਸਾਡੀ ਟੀਮ ਦੇ ਵਿੱਚ ਆਉਣ। ਸੋ ਮੈਂ ਪਰਸਨਲੀ ਉਹਨਾਂ ਨੂੰ ਟ੍ਰੇਨ ਕਰਦਾ। ਸਾਡੀਆਂ ਦੋ ਤਿੰਨ ਕੰਪਨੀਆਂ ਨੇ ਜਿਨ੍ਹਾਂ ਦੇ ਵਿੱਚ ਅਸੀਂ ਹਾਇਰਿੰਗ ਕਰ ਰਹੇ ਹਾਂ ਇਸ ਟਾਈਮ। ਸੋ ਡਿਫਰੈਂਟ ਡਿਫਰੈਂਟ ਪੋਸਟਾਂ ਵਾਸਤੇ ਸਾਨੂੰ ਬੰਦੇ ਚਾਹੀਦੇ ਆ। ਤਕਰੀਬਨ 5 ਤੋਂ 6 ਬੰਦਿਆਂ ਦੀ ਪੋਸਟ ਸਾਡੇ ਕੋਲੇ ਅਵੇਲੇਬਲ ਆ ਜੌਬਸ। ਸਭ ਤੋਂ ਪਹਿਲੀ ਹੈਗੀ ਆ ਕਸਟਮਰ ਰਿਲੇਸ਼ਨਸ਼ਿਪ ਮੈਨੇਜਰ ਦੀ, ਜਿਹੜੀਆਂ ਕਿ ਤਕਰੀਬਨ ਦੋ ਪੋਸਟਾਂ ਸਾਡੇ ਕੋਲੇ ਸਿਮਿਲਰ ਹੈਗੀਆਂ ਨੇ, ਜਿਹਦੇ ਵਿੱਚ ਸਾਨੂੰ ਕਸਟਮਰ ਸਰਵਿਸ, ਸੇਲਜ਼ ਅਤੇ ਐਡਮਿਨਿਸਟ੍ਰੇਸ਼ਨ ਜਿਨ੍ਹਾਂ ਨੇ ਕੰਮ ਕੀਤਾ ਹੋਇਆ, ਉਹ ਬੰਦੇ ਚਾਹੀਦੇ ਆ ਪ੍ਰੋਪਰਲੀ। ਦੂਜਾ ਹੈਗਾ ਸਾਨੂੰ ਸੋਸ਼ਲ ਮੀਡੀਆ ਮੈਨੇਜਰ, ਜਿਹਨੇ ਕੰਮ ਕੀਤਾ ਹੋਵੇ ਵਧੀਆ ਤਰੀਕੇ ਦਾ, professional ਬੰਦੇ ਸਾਨੂੰ ਚਾਹੀਦੇ ਆ। ਇਸ ਤੋਂ ਇਲਾਵਾ ਵੀਡੀਓ ਐਡੀਟਰਸ ਸਾਨੂੰ ਚਾਹੀਦੇ ਆ ਜੋ professional ਹੋਣ। ਸੋ ਇਸ ਤੋਂ ਇਲਾਵਾ ਹੋਰ ਕੇਸ ਵਰਕਰ ਬੰਦੇ ਜਿਨ੍ਹਾਂ ਨੇ ਕੇਸ ਵਰਕਰ ਦੇ ਤੌਰ ਤੇ ਕੰਮ ਕੀਤਾ, ਉਹ ਸਾਨੂੰ ਚਾਹੀਦੇ ਆ। ਤੇ ਖਾਸ ਤੌਰ ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਵਰਚੁਅਲੀ ਜੌਬਸ ਨੇ ਜਿਹੜੀਆਂ ਤੁਸੀਂ ਇੰਡੀਆ ਤੋਂ ਬੈਠ ਕੇ ਆਰਾਮ ਨਾਲ ਆਪਣੇ ਘਰ ਦੇ ਕੰਫਰਟ ਤੋਂ ਕਰ ਸਕਦੇ ਹੋ। ਤੇ ਸਾਨੂੰ ਉਹੀ ਬੰਦੇ ਚਾਹੀਦੇ ਜੋ ਡੈਡੀਕੇਟ ਹੋ ਕੇ 1 ਸਾਲ ਦਾ ਕੰਟਰੈਕਟ ਸਾਡੇ ਨਾਲ ਸਾਈਨ ਕਰਨ ਤੇ 1 ਸਾਲ ਬਾਉਂਡ ਹੋ ਕੇ ਸਾਡੇ ਨਾਲ ਕੰਮ ਕਰ ਸਕਣ, ਕਿਉਂਕਿ ਅਸੀਂ ਇਹ ਨਹੀਂ ਚਾਹੁੰਦੇ ਕਿ ਅਸੀਂ ਆਪਣੀ ਮਿਹਨਤ ਲਾਈਏ, ਤੁਹਾਨੂੰ ਕੰਮ ਵੀ ਸਿਖਾਈਏ ਤੇ ਸਾਰਾ ਕੁਝ ਇਨਵੈਸਟ ਕਰੀਏ ਤੁਹਾਡੇ ਤੇ, ਕੰਪਨੀ ਤੁਹਾਨੂੰ ਪੈਸਾ ਵੀ ਦੇਵੇ, ਸੈਲਰੀ ਵੀ ਦੇਵੇ ਤੇ ਫਿਰ ਤੁਸੀਂ ਛੱਡ ਕੇ ਚਲੇ ਜਾਓ। ਸੋ ਤਾਂ ਕਰਕੇ ਅਸੀਂ 1 ਸਾਲ ਦਾ ਕੰਟਰੈਕਟ ਸਾਈਨ ਕਰਵਾਉਂਦੇ ਹਾਂ। ਉਹੀ ਬੰਦਾ ਆਵੇ ਜੋ ਸੀਰੀਅਸ ਹੋਵੇ, ਕਿਉਂਕਿ ਲੀਗਲੀ ਬਾਉਂਡ ਹੋਵੋਗੇ ਤੁਸੀਂ ਕੰਟਰੈਕਟ ਸਾਈਨ ਕਰਦੇ ਆ। ਬਹੁਤ ਜਾਣੇ ਬੰਦੇ ਪੁੱਛਦੇ ਸੈਲਰੀ ਕਿੰਨੀ ਹੋਊਗੀ। ਸੈਲਰੀ ਜਿਹੜੀ ਤੁਸੀਂ ਸਕਿੱਲਸ ਹੋਲਡ ਕਰਦੇ ਹੋ, ਜਿੰਨਾ ਤੁਹਾਡਾ ਐਕਸਪੀਰੀਅੰਸ ਹੋਊਗਾ, ਉਹਦੇ ਅਕੋਰਡਿੰਗਲੀ ਵਧੀਆ ਤੁਹਾਨੂੰ ਸੈਲਰੀ ਪੇ ਕੀਤੀ ਜਾਊਗੀ, ਜੋ ਕਿ ਗੁੱਡ ਅਮਾਉਂਟ ਦੇ ਵਿੱਚ ਹੋਊਗੀ। ਜਿੰਨੀ ਵਧੀਆ ਤੁਸੀਂ ਪਰਫਾਰਮੈਂਸ ਕਰਦੇ ਜਾਓਗੇ, ਉਨੀ ਤੁਹਾਡੀ ਸੈਲਰੀ ਵੱਧਦੀ ਜਾਊਗੀ। ਰਿਵਿਊ ਕੀਤਾ ਜਾਊਗਾ ਤੁਹਾਡਾ ਹਰੇਕ 2-3 ਮਹੀਨੇ ਬਾਅਦ ਪਰਫਾਰਮੈਂਸ ਨੂੰ ਤੇ ਸੈਲਰੀ ਵਧਾ ਦਿੱਤੀ ਜਾਊਗੀ, ਰਿਵਾਈਜ਼ ਕੀਤੀ ਜਾਊਗੀ। ਜੇ ਤੁਸੀਂ ਪਰਫਾਰਮੈਂਸ ਵਧੀਆ ਨਹੀਂ ਦਿੰਦੇ ਤਾਂ ਤੁਹਾਡੀ ਸੈਲਰੀ ਡਿਡਕਟ ਵੀ ਹੋ ਸਕਦੀ ਆ। ਸੋ ਪੂਰੇ 1 ਮਹੀਨੇ ਤੋਂ ਅਸੀਂ ਹਾਇਰਿੰਗ ਕਰ ਰਹੇ ਹਾਂ ਤੇ ਮੈਨੂੰ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਟੈਲੈਂਟ ਦੀ ਕਮੀ ਆ। ਸਾਨੂੰ ਬਹੁਤ ਜ਼ਿਆਦਾ ਨਮੋਸ਼ੀ ਹੁੰਦੀ ਹੈ ਜਦੋਂ ਪੰਜਾਬ ਦੇ ਲੋਕਾਂ ਦੇ ਸੀਵੀ ਦੇਖਦੇ ਹਾਂ, ਸੀਵੀ ਨਹੀਂ ਬਣਾਉਣੇ ਆਉਂਦੇ ਹੁੰਦੇ, ਬਹੁਤ ਜ਼ਿਆਦਾ ਬੇਸਿਕ ਕਾਮਨ ਸੈਂਸ ਦੀ ਲੈਕ ਕਰਦੇ ਹੁੰਦੇ ਆ ਲੋਕੀ, ਬੇਸਿਕ ਸਕਿੱਲਸ ਨੂੰ ਲੈਕ ਕਰਦੇ ਆ। ਜੇ ਇੰਟਰਵਿਊ ਤੱਕ ਅਸੀਂ ਸਕੇਜੂਲ ਵੀ ਕਰ ਲਈਏ, ਇੰਟਰਵਿਊ ਦੇ ਵਿੱਚ ਉਹਨਾਂ ਨੂੰ ਬੇਸਿਕ ਇੰਗਲਿਸ਼ ਨਹੀਂ ਬੋਲਣੀ ਆਉਂਦੀ ਹੁੰਦੀ ਤੇ ਬਹੁਤ ਸਾਰੀਆਂ ਜਿਹੜੀਆਂ ਮਾਈਕਰੋ ਲੈਵਲ ਸਕਿੱਲਸ ਹੁੰਦੀਆਂ ਨੇ ਜਾਂ ਨਾਰਮਲ ਕਾਮਨ ਗੱਲਾਂ ਹੁੰਦੀਆਂ ਨੇ, ਉਹ ਉਹਨਾਂ ਨੂੰ ਨਹੀਂ ਪਤਾ ਹੁੰਦੀਆਂ। ਤੇ ਜੇ ਕਿਸੇ ਨੂੰ ਸ਼ਾਰਟ ਲਿਸਟ ਵੀ ਕਰ ਲੈਂਦੇ ਆ, ਫਿਰ ਉਹਨਾਂ ਨੂੰ ਕਮਿਊਨੀਕੇਟ ਕਰਨ ਦਾ ਨਹੀਂ ਪਤਾ ਹੁੰਦਾ ਕਿ ਵਾਪਸ ਰਿਪਲਾਈ ਕਿਵੇਂ ਕਰਨਾ, ਈਮੇਲ ਕਿਵੇਂ ਲਿਖਣੀ ਆ। ਜਾਂ ਜੇ ਬੰਦਾ ਅਸੀਂ ਪੋਜੀਸ਼ਨ ਤੁਸੀਂ ਨਹੀਂ ਵੀ ਲੈਣਾ ਚਾਹੁੰਦੇ, ਤੁਹਾਡੇ ਸਰਕਮਸਟੈਂਸਸ ਨਹੀਂ ਅਲਾਉ ਕਰਦੇ, ਤੁਹਾਡੀ ਫੈਮਿਲੀ ਅਲਾਉ ਨਹੀਂ ਕਰਦੀ, ਤੁਸੀਂ ਮੈਰਿਜ ਹੋਣ ਵਾਲੀ ਹੈ ਜਾਂ ਤੁਸੀਂ ਬਾਹਰਲੇ ਮੁਲਕ ਜਾਣਾ, ਤਾਂ ਉਹ ਐਟਲੀਸਟ ਰਿਪਲਾਈ ਵੀ ਨਹੀਂ ਕਰਦੇ। ਉਹਨਾਂ ਨੂੰ ਬੇਸਿਕ ਕਾਮਨ ਸੈਂਸ ਨਹੀਂ ਪਤਾ ਕਿ ਕਿਵੇਂ ਰਿਪਲਾਈ ਕਰਨਾ, ਕਮਿਊਨੀਕੇਟ ਕਿਵੇਂ ਕਰਨਾ। ਸਗੋਂ ਬਹੁਤ ਸਾਰੇ ਹੋਰ ਸੂਬਿਆਂ ਦੇ, ਹੋਰ ਸਟੇਟਸ ਦੇ ਲੋਕੀ, ਫੋਰ ਐਗਜ਼ਾਮਪਲ ਦਿੱਲੀ ਤੋਂ ਜਾਂ ਹਰਿਆਣਾ ਤੋਂ ਜਾਂ ਸ਼ਿਮਲਾ ਹਿਮਾਚਲ ਵਾਲੇ ਪਾਸੇ ਤੋਂ ਬਹੁਤ ਸਾਰੇ ਸਾਡੇ ਕੋਲੇ ਚੰਗੇ ਚੰਗੇ ਸੀਵੀ ਆਉਂਦੇ ਆ। ਸੋ ਪੰਜਾਬ ਨੂੰ ਲੈ ਕੇ ਅਸੀਂ ਨਿਰਾਸ਼ ਹੋ ਰਹੇ ਹਾਂ ਕਿ ਪੰਜਾਬ ਦਾ ਯੂਥ ਜਿਹੜਾ ਹੈ ਪਤਾ ਨਹੀਂ ਕੀ ਕਰ ਰਿਹਾ ਇਸ ਟਾਈਮ ਤੇ।
ਬਟ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਨੂੰ ਪ੍ਰੈਫਰੈਂਸ ਦਈਏ, ਪੰਜਾਬ ਦੇ ਲੋਕੀ, ਖਾਸ ਤੌਰ ਤੇ ਪਿੰਡਾਂ ਦੇ ਲੋਕੀ ਅੱਗੇ ਆਉਣ ਜਿਹੜੇ ਟੈਲੈਂਟਡ ਨੇ, ਤਾਂ ਕਿ ਅਸੀਂ ਉਹਨਾਂ ਨੂੰ ਤਰਾਸ਼ ਕੇ ਹੋਰ ਉਹਨਾਂ ਨੂੰ ਵਧੀਆ ਕਰ ਸਕੀਏ, ਤਾਂ ਕਿ ਉਹ ਆਪਣੇ ਫਿਊਚਰ ਦੇ ਵਿੱਚ ਆਪਣਾ ਆਪਣਾ ਤੇ ਆਪਣੇ ਪਰਿਵਾਰ ਦਾ ਨਾਮ ਰੌਸ਼ਨ ਕਰ ਸਕਣ। ਸੋ ਜੇ ਤੁਸੀਂ ਵੀ ਐਕਸਪੀਰੀਅੰਸ ਰੱਖਦੇ ਹੋ ਸੇਲਸ ਦੇ ਵਿੱਚ, ਕਸਟਮਰ ਸਰਵਿਸ ਦੇ ਵਿੱਚ ਜਾਂ ਐਡਮਿਨਿਸਟ੍ਰੇਸ਼ਨ ਦੀ ਜੌਬ ਤੁਸੀਂ ਕੀਤੀ ਆ, ਵਧੀਆ ਤੁਸੀਂ professionally work from home job ਕਰਨਾ ਚਾਹੁੰਦੇ ਹੋ। ਵਰਕ ਫਰੋਮ ਹੋਮ ਨੂੰ ਸੁਣ ਕੇ ਬੰਦੇ ਨੂੰ ਇਹ ਲੱਗਦਾ ਕਿ ਪਤਾ ਨਹੀਂ ਬੜੀ ਸੌਖੀ ਜੌਬ ਹੋਊਗੀ ਕਿ ਘਰ ਤੋਂ ਬਹਿ ਕੇ ਕਰਨਾ, ਬਟ ਸਭ ਤੋਂ ਟਫ ਜੌਬ ਹੁੰਦੀ ਹੈ ਵਰਕ ਫਰੋਮ ਹੋਮ ਜੌਬ ਕਰਨਾ, ਕਿਉਂਕਿ ਤੁਸੀਂ ਉੱਥੇ ਆਪਣਾ ਖੁਦ ਨੂੰ, ਆਪਣੇ ਆਪ ਨੂੰ ਮੋਟੀਵੇਟ ਕਰਨਾ ਹੈ। ਤੁਸੀਂ ਖੁਦ ਉੱਥੇ ਸਾਰਾ ਕੁਝ ਆਪਣਾ ਡਿਸਪਲਿਨ ਰੱਖਣਾ, ਆਪਣੇ ਆਪ ਨੂੰ ਅਕਾਊਂਟੇਬਿਲਟੀ ਰੱਖਣੀ, ਆਪਣੇ ਆਪ ਦੀ ਖੁਦ ਪ੍ਰੋਡਕਟਿਵਿਟੀ ਦੇਣੀ ਆ। ਸੋ ਤੁਹਾਡੀ ਖੁਦ ਦੀ ਰਿਸਪੌਂਸਿਬਿਲਟੀ ਬਹੁਤ ਜ਼ਿਆਦਾ ਵੱਧ ਜਾਂਦੀ ਆ। ਤੁਸੀਂ ਕੰਪਿਊਟਰ ਦੇ ਉੱਤੇ ਹੀ ਸਾਰਾ ਕੰਮ ਕਰਕੇ ਆਪਣੀ ਟੀਮ ਨੂੰ, ਆਪਣੀ ਕੰਪਨੀ ਨੂੰ ਪੁੱਜਦਾ ਕਰਨਾ ਹੁੰਦਾ, ਤਾਂ ਤੁਸੀਂ ਕੰਪਿਊਟਰ ਨੂੰ ਯੂਜ਼ ਕਰਨਾ ਪ੍ਰੋਪਰਲੀ ਜਾਣਦੇ ਹੋਣਾ ਚਾਹੀਦੇ ਹੋ ਤੇ ਹਰ ਇੱਕ ਟੂਲ ਜੋ ਅੱਜ ਕੱਲ੍ਹ ਲੇਟੈਸਟ ਅਸੀਂ ਯੂਜ਼ ਕਰਦੇ ਹਾਂ, ਉਹਦੀ ਤੁਹਾਨੂੰ ਜਾਣਕਾਰੀ ਹੋਣੀ ਚਾਹੀਦੀ ਆ। ਬਹੁਤ ਸਾਰੀ ਚੀਜ਼ਾਂ ਨੂੰ ਜਾਣਕਾਰੀ ਜਿਹੜੀ ਅਸੀਂ ਟ੍ਰੇਨਿੰਗ ਦੇ ਵਿੱਚ ਜ਼ਰੂਰ ਪ੍ਰੋਵਾਈਡ ਕਰਦੇ ਹਾਂ, ਬਟ ਬੇਸਿਕ ਚੀਜ਼ਾਂ ਦੀ ਜਾਣਕਾਰੀ ਤੁਹਾਡੇ ਕੋਲੇ ਹੋਣੀ ਚਾਹੀਦੀ ਆ। ਸੋ ਬਹੁਤੀ ਗੱਲ ਨਾ ਕਰਦੇ ਹੋਏ ਮੈਂ ਤੁਹਾਨੂੰ ਇਨਵਾਈਟ ਕਰਦਾ ਕਿ ਤੁਸੀਂ ਇਸ ਜੌਬ ਲਈ ਅਪਲਾਈ ਕਰੋ। ਥੱਲੇ ਇੱਕ ਈਮੇਲ ਆਈਡੀ ਦਿੱਤੀ ਹੋਈ ਆ, ਉਹਦੇ ਉੱਤੇ ਆਪਣਾ ਸੀਵੀ ਤੁਸੀਂ ਸੈਂਡ ਕਰਨਾ ਹੈ। ਬਹੁਤ ਸਾਰੇ ਲੋਕੀ, ਮੈਂ ਫੇਰ ਉਦਾਸ ਹੁੰਦਾ ਕਿ ਸੀਵੀ ਸੈਂਡ ਕਰਨ ਦਾ ਨਹੀਂ ਪਤਾ ਹੁੰਦਾ ਕਿ ਹਮੇਸ਼ਾ ਪੀਡੀਐਫ ਫਾਰਮ 'ਚ ਸੈਂਡ ਕਰੀਦਾ ਹੁੰਦਾ। ਡੌਕ ਫਾਈਲ ਜਾਂ ਟੈਕਸਟ ਫਾਈਲ ਜਿਹੜੀ ਆ ਤੁਸੀਂ ਸੈਂਡ ਕਰਦੇ ਹੋ, ਅਸੀਂ ਉਹਨੂੰ ਡਿਲੀਟ ਕਰ ਦਿੰਦੇ ਹਾਂ, ਅਸੀਂ ਦੇਖਦੇ ਨਹੀਂ ਹੈਗੇ ਉਹੋ ਜਿਹੇ ਸੀਵੀ। ਸੋ ਉਮੀਦ ਕਰਦਾ ਤੁਸੀਂ ਇਸ ਚੀਜ਼ ਦਾ ਧਿਆਨ ਰੱਖੋਗੇ ਤੇ ਆਲ ਦੀ ਬੈਸਟ ਕਹਿੰਦਾ ਮੈਂ ਸਾਰਿਆਂ ਨੂੰ, ਪੰਜਾਬ ਵਾਲਿਆਂ ਨੂੰ ਖਾਸ ਤੌਰ ਤੇ। ਫਿਲਹਾਲ ਇਸ ਵੀਡੀਓ ਦੇ ਵਿੱਚ ਇੰਨਾ ਹੀ। ਛੇਤੀ ਹਾਜ਼ਰ ਹੋਵਾਂਗੇ ਕਿਸੇ ਹੋਰ ਵੀਡੀਓ ਦੇ ਨਾਲ। ਤਦ ਤੱਕ ਦੇ ਲਈ ਧੰਨਵਾਦ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।